ਲੈ ਵੀ ਕਾਕਾ, ਬਣ ਗਿਆ ਤੂੰ ਸਰਦਾਰ। ਇਹ ਅੱਜ ਸ਼ਾਮ ਨੂੰ ਦੱਸੀ ਵੀ ਕਿਵੇਂ ਲੰਘਿਆ ਤੇਰਾ ਸਾਰਾ ਦਿਨ।
ਠੀਕ ਹੈ ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਘਰ ਜਾ ਕੇ ਬੇਬੇ ਨੂੰ ਦਿਖਾਉਣਾ।
ਪਤਾ ਨਹੀਂ ਸਾਡੇ ਨੌਜਵਾਨਾਂ ਨੂੰ ਕੀ ਹੋਇਆ, ਆਪਣੀ ਵਿਰਾਸਤ ਤੇ ਸਿੱਖੀ ਭੁੱਲੀ ਜਾਂਦੇ ਨੇ।
ਬੇਬੇ, ਮੈਂ ਚੱਲਿਆ। ਅੱਜ ਦੇਖਦਾ ਕੀ ਟੌਰ ਬਣਦੀ ਹੈ ਪੱਗ ਨਾਲ। ਵੀਰ ਜੀ, ਤੇਲ ਪਾਇਓ ਜੀ।
ਕਿੰਨੇ ਦਾ ਮਾਮਾ ਸਰਦਾਰ ਜੀ?
ਸਰਦਾਰ ਜੀ। ਵੀਰੇ, 500 ਦਾ ਪਾ ਦੇ।
ਠੀਕ ਹੈ ਜੀ।
ਸਰਦਾਰ।
ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਸ਼ਹਿਰ ਤੱਕ ਲੈ ਚੱਲੋ ਜੀ।
ਹਾਂਜੀ ਵੀਰੇ। ਸਰਦਾਰ ਜੀ। ਹਾਂਜੀ ਵੀਰੇ, ਬੈਠੋ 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 ਜ਼ਰੂਰ। ਹਾਂ ਹਾਂ, ਮਿਲਦੇ ਆ ਕੱਲ ਨੂੰ ਕਾਲਜ 'ਚ। ਆ ਜੀ ਤੂੰ ਪੱਕਾ। ਠੀਕ, ਆ ਜੀ।
ਇਹ ਸਰਦਾਰ ਜੀ, ਕੁਝ ਦਾਨ ਕਰ ਦਿਓ ਗਰੀਬ ਨੂੰ।
ਕੀ ਕਿਹਾ?
ਕੁਝ ਦਾਨ ਕਰ ਦਿਓ ਗਰੀਬ ਨੂੰ ਸਰਦਾਰ ਜੀ।
ਸਰਦਾਰ ਜੀ।
ਰੱਬ ਤੁਹਾਡੀਆਂ ਸਰਦਾਰੀਆਂ ਕਾਇਮ ਰੱਖੇ।
ਓ ਵੀਰੇ, ਜੂਸ ਲਾਈ।
ਸਰਦਾਰ ਜੀ, ਕਿੰਨੇ ਗਲਾਸ?
ਸਰਦਾਰ ਜੀ, ਇੱਕ ਗਲਾਸ ਲਾ ਦੇ ਵੀਰੇ।
ਬਾਈ ਜੀ, ਆਪਣੇ ਕਿੰਨੇ ਪੈਸੇ ਹੋ ਗਏ? 20 ਰੁਪਏ ਓਏ।
ਓਏ ਸਰਦਾਰ ਜੀ।
ਉਹ ਮੈਂ ਕਿਹਾ ਜੀ ਸਤਿ ਸ੍ਰੀ ਅਕਾਲ।
ਛੱਡ ਦੀ, ਆਜੋ ਮਾਲਕੋ ਪਿੰਡ ਤੱਕ।
ਘਬਰਾਉਂਦੇ ਕਿਉਂ ਜੀ?
ਜਨਾਬ, ਜਵਾਬ ਤਾਂ ਦੇ ਦਿਓ ਕੁਛ।
ਬੋਲ ਪੋ।
ਵੀਰ ਜੀ, ਵੀਰ ਜੀ,
ਹਾਂ ਭੈਣੇ, ਕੀ ਹੋਇਆ?
ਆ ਮੁੰਡੇ ਨਾ ਮੈਨੂੰ ਛੇੜ ਰਹੇ ਸੀ।
ਓਏ
ਛੱਡ ਯਾਰ, ਕੀ ਲੈਣਾ ਇਹ ਤੋਂ, ਤੁਰ ਲੰਘੋ ਯਾਰ।
ਭੈਣੇ, ਤੂੰ ਮੈਨੂੰ ਹੀ ਕਿਉਂ ਰੋਕਿਆ?
ਕਿਉਂਕਿ ਤੁਸੀਂ ਸਰਦਾਰ ਹੋ ਤੇ ਸਰਦਾਰ ਬੰਦੇ ਸ਼ੁਰੂ ਤੋਂ ਹੀ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ ਰਹੇ ਨੇ।
ਛੱਡਦਾ ਭੈਣੇ ਤੈਨੂੰ?
ਨਹੀਂ ਵੀਰੇ, ਮੇਰੀ ਬੱਸ ਦਾ ਟਾਈਮ ਹੋ ਗਿਆ।
ਜੱਟਾਂ ਦੇ ਮੁੰਡੇ ਸਾਧ ਹੋ ਗਏ ਤੇਰੀ ਟੌਰ ਦੇਖ ਕੇ ਮੁਟਿਆਰੇ ਜੱਟਾਂ ਦੇ ਮੁੰਡੇ।
ਸੇਬ ਕਿਵੇਂ ਲਾਇਆ ਵੀਰੇ?
ਸਰਦਾਰ ਜੀ, 100 ਦੇ 2 ਕਿਲੋ।
ਫੇਰ ਕਹੀਂ।
ਸਰਦਾਰ ਜੀ, 100 ਦੇ 2 ਕਿਲੋ।
5 ਕਿਲੋ ਪਾ ਦੇ, 5 ਕਿਲੋ।
5 ਕਿਲੋ ਹੁਣੇ ਪਾ ਦਿੰਦੇ ਆ ਸਰਦਾਰ ਜੀ।
ਸਰਦਾਰ ਜੀ, ਸ਼ਹਿਰ ਤੱਕ ਲੈ ਚੱਲੋ ਜੀ।
ਸਰਦਾਰ ਜੀ।
ਕੁਝ ਦਾਨ ਕਰ ਦਿਓ ਗਰੀਬ ਨੂੰ ਸਰਦਾਰ ਜੀ।
ਸਰਦਾਰ ਜੀ। ਭੈਣੇ, ਤੂੰ ਮੈਨੂੰ ਹੀ ਕਿਉਂ ਰੋਕਿਆ?
ਕਿਉਂਕਿ ਤੁਸੀਂ ਸਰਦਾਰ ਹੋ ਤੇ ਸਰਦਾਰ ਬੰਦੇ ਸ਼ੁਰੂ ਤੋਂ ਹੀ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ ਰਹੇ ਨੇ ਤੇ ਸਰਦਾਰ ਬੰਦੇ ਸ਼ੁਰੂ ਤੋਂ ਹੀ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ ਰਹੇ ਨੇ ਤੇ ਸਰਦਾਰ ਬੰਦੇ ਸ਼ੁਰੂ ਤੋਂ ਹੀ ਧੀਆਂ ਭੈਣਾਂ ਦੀ ਇੱਜ਼ਤ ਕਰਦੇ ਆ ਰਹੇ ਨੇ।
ਸਰਦਾਰ। ਅੰਕਲ ਜੀ, ਅੰਕਲ ਜੀ, ਅੰਕਲ ਜੀ।
ਉਹ ਆ ਬੇਟਾ, ਲੰਘਿਆ।
ਸਤਿ ਸ੍ਰੀ ਅਕਾਲ ਅੰਕਲ ਜੀ।
ਉਹ ਵਾਹ ਬਈ, ਹੋਰ ਸਰਦਾਰ ਜੀ, ਕਿਵੇਂ ਲੰਘਿਆ ਫਿਰ ਅੱਜ ਸਾਰਾ ਦਿਨ?
ਮੇਰਾ ਅੱਜ ਦਾ ਦਿਨ ਬਹੁਤ ਵਧੀਆ ਲੰਘਿਆ ਅੰਕਲ ਜੀ।
ਅੱਛਾ।
ਹਾਂਜੀ, ਮੈਨੂੰ ਜਿੰਨਾ ਮਾਣ ਸਨਮਾਨ ਅੱਜ ਮਿਲਿਆ, ਪਹਿਲਾਂ ਕਦੇ ਨਹੀਂ ਮਿਲਿਆ ਅੰਕਲ ਜੀ। ਸਰਦਾਰ ਬੰਦੇ ਦੀ ਇੰਨੀ ਇੱਜ਼ਤ!
ਵਾਹ।
ਮੈਨੂੰ ਅੱਜ ਪਤਾ ਲੱਗਿਆ ਅੰਕਲ ਜੀ।
ਫਿਰ ਪਤਾ ਲੱਗ ਗਿਆ ਪੱਗ ਦੀ ਵੈਲਿਊ ਦਾ ਵੀ ਕੀ ਹੁੰਦੀ ਹੈ।
ਹਾਂਜੀ ਅੰਕਲ ਜੀ, ਮੈਂ ਵੀ ਅੱਜ ਤੋਂ ਪੱਗ ਬੰਨਿਆ ਕਰੂੰਗਾ।
ਐ ਸ਼ਾਬਾਸ਼।
ਹਾਂਜੀ ਅੰਕਲ ਜੀ, ਤੇ ਆਹ ਲਓ ਤੁਹਾਡੀ ਪੱਗ।
ਉਹ ਨਾ ਪੁੱਤ, ਲਾਹ ਨਾ।
ਕਿਉਂ ਅੰਕਲ ਜੀ?
ਇਹ ਤਾਂ ਬੰਨੀ ਵੀ ਸੋਹਣੀ ਲੱਗਦੀ ਐ।
ਪਰ ਅੰਕਲ ਜੀ, ਇਹ ਤਾਂ ਤੁਹਾਡੀ ਹੈ।
ਉਹ ਕੋਈ ਨਹੀਂ ਪੁੱਤ, ਅੱਜ ਤੋਂ ਤੂੰ ਰੱਖ ਲੈ।
ਮੈਂ thank you uncle ਜੀ।
ਉਹ ਮੈਂਸ਼ਨ ਨਾਟ ਬੇਟਾ।